ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਾਲਕ ਨੂੰ ਬਾਦਸ਼ਾਹੀਆਂ ਬਖਸ਼ ਕੇ ਅੱਗੇ ਤੁਰੇ ਜਾ ਰਹੇ ਨੇ ਤੇ ਉਧਰ ਗੁਰੂ ਜੀ ਰਸਤੇ ਦੇ ਵਿੱਚ ਜਾ ਰਹੇ ਸਨ ਤੇ ਅੱਗੋਂ ਇੱਕ ਵਪਾਰੀ ਮਿਲਿਆ, ਸੇਠ ਤੇਲੀ ਰਾਮ। ਗੁਰੂ ਜੀ ਉਸ ਨੂੰ ਪੁੱਛਿਆ, ਫੇਰੀ ਦਾ ਕੰਮ ਕਰਦਾ ਸੀ ਤੇ ਪਿੱਛੇ ਪੰਡ ਬੰਨ੍ਹ ਕੇ ਚੱਕੀ ਹੋਈ ਸੀ। ਕਹਿੰਦੇ, ਪਿੱਠ ਪਿੱਛੇ ਤੂੰ ਕੀ ਬੱਧਾ ਹੋਇਆ? ਵਪਾਰੀ ਨੇ ਕਿਹਾ, ਜੀ ਮਹਾਰਾਜ, ਮੈਂ ਕੁਛ ਵੇਚਣ ਵਾਸਤੇ ਜਾ ਰਿਹਾ ਹਾਂ। ਮੇਰੇ ਕੋਲੇ ਲੂਣ, ਰੂੰ ਤੇ ਤੇਲ ਪਿੰਡਾਂ ਦੇ ਵਿੱਚ ਵੇਚਦਾ ਫਿਰਦਾ ਹਾਂ। ਗੁਰੂ ਜੀ ਨੇ ਕਿਹਾ, ਸਾਨੂੰ ਗਠੜੀ ਖੋਲ੍ਹ ਕੇ ਦਿਖਾਓ ਵੀ ਤੇਰੇ ਕੋਲੇ ਕਿਸ ਤਰ੍ਹਾਂ ਦਾ ਸਮਾਨ ਹੈ, ਲੂਣ ਕਿੱਦਾਂ ਦਾ ਹੈ, ਰੂੰ ਕਿੱਦਾਂ ਦਾ ਹੈ, ਤੇਲ ਕਿੱਦਾਂ ਦਾ ਹੈ। ਆਪਾਂ ਜਿੱਦਾਂ ਦੁਕਾਨ ਤੇ ਜਾ ਕੇ ਪਹਿਲਾਂ ਅਗਲੇ ਨੂੰ ਪੁੱਛਦੇ ਹਾਂ ਕਿ ਸੈਂਪਲ ਦਿਖਾਓ, ਤੇ ਉਸ ਨੇ ਗਠੜੀ ਖੋਲ੍ਹ ਕੇ ਕਹਿੰਦੇ ਆਪਣਾ ਜਿਹੜਾ ਸਮਾਨ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦਿਖਾਇਆ। ਤੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਕੀ ਵੇਖਿਆ? ਉਸ ਦੇ ਵੱਟੇ ਵੇਖੇ, ਜਿਹਦੇ ਨਾਲ ਉਹ ਲੂਣ ਤੇਲ ਤੋਲ ਕੇ ਦਿੰਦਾ ਸੀ। ਆਖਿਆ, ਇਹਨਾਂ ਵੱਟਿਆਂ ਦੇ ਨਾਮ ਸਾਨੂੰ ਦੱਸੋ। ਸੇਠ ਵਪਾਰੀ ਨੇ ਕਿਹਾ, ਜੀ ਇਹ ਵੱਟੇ ਪੰਜ ਸੇਰ, ਦੋ ਸੇਰ, ਇੱਕ ਸੇਰ ਦੇ ਹਨ। ਇਹ ਜੋ ਤੁਹਾਡੇ ਹੱਥ ਵਿੱਚ ਵੱਟਾ ਫੜਿਆ ਹੋਇਆ ਨਾ, ਇਸ ਦਾ ਨਾਮ ਹੈ ਪਾਈਆ, ਇੱਕ ਪਾ। ਤੇ ਗੁਰੂ ਜੀ ਨੇ ਕਿਹਾ, ਇਹ ਪਾ ਧੰਨ ਹੈ ਜਿਸ ਨੇ ਆਪਣੇ ਆਪ ਨੂੰ ਛੋਟਾ ਅਖਵਾਇਆ ਹੈ। ਅੱਜ ਗੁਰੂ ਪਿਆਰਿਓ, ਧਨ ਹੋਵੇ ਚਾਹੇ ਨਾ ਹੋਵੇ, ਕੋਈ ਨੀਵਾਂ ਹੋ ਕੇ ਰਾਜੀ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿਹੜਾ ਨੀਵਾਂ ਹੋ ਜਾਂਦਾ ਨਾ, ਉਹਨਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਤੇ ਉਹ ਸੇਠ ਨੇ ਜਦੋਂ ਪੁੱਛਿਆ, ਮਹਾਰਾਜ ਇਹ ਛੋਟਾ ਕਿਵੇਂ? ਕਹਿੰਦੇ ਭਾਈ ਇਹਦਾ ਨਾਮ ਹੀ ਛੋਟਾ, ਜਿਹਨੂੰ ਤੁਸੀਂ ਛੋਟਾ ਵੱਟਾ ਪਾਈਆ ਪਾ ਕਹਿੰਦੇ ਹੋ, ਇਹ ਪੂਜਣ ਯੋਗ ਹੈ। ਇਸ ਬਚਨ ਸੁਣ ਕੇ ਵਪਾਰੀ ਦਾ ਹੰਕਾਰ ਦੂਰ ਹੋ ਗਿਆ। ਭਾਵੇਂ ਪਿੰਡ ਪਿੰਡ ਦੇ ਵਿੱਚ ਫੇਰੀ ਲਾਉਂਦਾ ਸੀ ਅਤੇ ਘਰ ਘਰ ਜਾ ਕੇ ਸਮਾਨ ਵੇਚਦਾ ਸੀ, ਫੇਰ ਵੀ ਮਨ ਜਿਹੜਾ ਸੀ ਉਹ ਨੀਵਾਂ ਨਹੀਂ ਸੀ। ਗੁਰੂ ਮਹਾਰਾਜ ਨੇ ਕਈ ਥਾਵਾਂ ਤੇ ਕਿਹਾ, ਸਿੰਮਲ ਰੁੱਖ ਜਿਹੜਾ ਹੁੰਦਾ ਹੈ ਨਾ, ਇਹ ਬਹੁਤ ਉੱਚਾ ਹੁੰਦਾ ਹੈ ਤੇ ਸਿੰਮਲ ਰੁੱਖ ਦੀ ਜਿਹੜੀ ਲੱਕੜ ਹੈ ਇਹ ਕੰਮ ਨਹੀਂ ਆਉਂਦੀ, ਇਹਦੇ ਫਲ ਜਿਹੜੇ ਨੇ ਇਹ ਵੀ ਕੰਮ ਨਹੀਂ ਆਉਂਦੇ, ਪੱਤੇ ਜਿਹੜੇ ਇਹਦੇ ਉਹ ਵੀ ਕੰਮ ਨਹੀਂ ਆਉਂਦੇ। ਕਿਉਂ ਕਿ ਪੰਛੀ ਜਿਹੜੇ ਹੁੰਦੇ ਨੇ ਇਹ ਬਹੁਤ ਉੱਚਾ ਦਰਖਤ ਵੇਖ ਕੇ ਬੈਠਦੇ ਨੇ। ਸਿੰਮਲ ਰੁੱਖ ਨੂੰ ਫਲ ਬਹੁਤ ਲੱਗਦਾ ਹੈ, ਪਰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਫਲ ਫਿੱਕੇ ਪੱਤ ਬਕ ਬਕੇ। ਗੁਰੂ ਪਿਆਰਿਓ ਕਹਿੰਦੇ ਨਾ ਉਹ ਫਲ ਮਿੱਠੇ ਹੁੰਦੇ ਨੇ, ਕੌੜੇ ਹੁੰਦੇ ਨੇ, ਪੱਤੇ ਜਿਹੜੇ ਇਹਦੇ ਬਕ ਬਕੇ ਹੁੰਦੇ ਨੇ, ਫੁੱਲ ਵੀ ਜਿਹੜੇ ਕਿਸੇ ਕੰਮ ਨਹੀਂ ਆਉਂਦੇ। ਇਸ ਵਾਸਤੇ ਪੰਛੀ ਜਾਂਦਾ, ਮਨ ਦੁਖੀ ਕਰਕੇ ਆ ਜਾਂਦਾ। ਤੇ ਉੱਥੇ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਫਲ ਨੀਵਿਆਂ ਰੁੱਖਾਂ ਨੂੰ ਲੱਗਦਾ, ਉੱਚਾ ਹੋਇਆ ਮਾਰਿਆ ਗਿਆ। ਉਸ ਵੱਟੇ ਤੋਂ ਸੇਠ ਨੂੰ ਗਿਆਨ ਦਿੱਤਾ, ਕਹਿੰਦੇ ਇੱਕ ਪਾ ਦਾ ਵੱਟਾ ਇਹ ਪੂਜਣ ਯੋਗ ਹੈ। ਤੇ ਗੁਰੂ ਜੀ ਦੇ ਜਦੋਂ ਇਹ ਬਚਨ ਸੁਣੇ, ਹੰਕਾਰ ਦੂਰ ਹੋ ਗਿਆ, ਮਨ ਨੀਵਾਂ ਹੋ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ। ਗੁਰੂ ਜੀ ਉਸ ਦੀ ਦੀਨਤਾ ਸਰਧਾ ਵੇਖ ਕੇ ਦਿਆਲ ਹੋ ਗਏ ਅਤੇ ਉਸ ਦੇ ਸਿਰ ਤੇ ਹੱਥ ਫੇਰਿਆ, ਜਿਸ ਨਾਲ ਉਸ ਦੇ ਕਪਟ ਕਪਾਟ ਜਿਹੜੇ ਸੀ ਉਹ ਖੁੱਲ੍ਹ ਗਏ, ਉਸ ਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ। ਜਦ ਇਹ ਸਾਰੀ ਕਥਾ ਬਾਲਾ ਜੀ ਨੇ ਸੁਣਾਈ ਤਾਂ ਗੁਰੂ ਜੀ ਅੰਗਦ ਦੇਵ ਨੇ ਪੁੱਛਿਆ, ਭਾਈ ਬਾਲਾ, ਇਸ ਵਪਾਰੀ ਨੂੰ ਬਿਨਾਂ ਸੇਵਾ ਕੀਤੇ ਹੀ ਇਹ ਇੱਕ ਦਿਨ ਵਿੱਚ ਹੀ ਇਹ ਪਦਵੀ ਕਿਉਂ ਪ੍ਰਾਪਤ ਹੋ ਗਈ? ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ, ਭਗਤੀ ਨਹੀਂ ਕੀਤੀ, ਸੇਵਾ ਨਹੀਂ ਕੀਤੀ। ਤਦ ਬਾਲਾ ਜੀ ਨੇ ਕਿਹਾ, ਮਹਾਰਾਜ ਜੀ, ਇਹ ਗੱਲ ਮੈਂ ਗੁਰੂ ਜੀ ਤੋਂ ਪੁੱਛੀ ਸੀ ਤਾਂ ਉਹਨਾਂ ਨੇ ਉੱਤਰ ਦਿੱਤਾ ਸੀ ਕਿ ਇਸ ਦੇ ਪੂਰਬਲੇ ਕਰਮਾਂ ਕਰਕੇ ਇਸ ਦਾ ਇਹ ਕਾਰਜ ਛੇਤੀ ਹੋ ਗਿਆ ਹੈ। ਜਿਸ ਤਰ੍ਹਾਂ ਦੀਵੇ ਵਿੱਚ ਤੇਲ ਬੱਤੀ ਪਈ ਹੋਵੇ ਤਾਂ ਕੇਵਲ ਤੀਲੀ ਲਾਉਣ ਦੀ ਹੀ ਦੇਰ ਹੁੰਦੀ ਹੈ, ਤਤ ਛਿਣ ਹੀ ਪ੍ਰਕਾਸ਼ ਹੋ ਜਾਂਦਾ ਹੈ। ਐਸੇ ਪ੍ਰਕਾਰ ਹੀ ਇਸ ਵਪਾਰੀ ਦੀ ਗੱਲ ਜਾਣੋ। ਉਪਰੰਤ ਜਦ ਗੁਰੂ ਜੀ ਨੇ ਕਈ ਕੋਹਾਂ ਦੀ ਉਜਾੜ ਵਿੱਚ ਹੀ ਤੁਰੇ ਗਏ ਤਾਂ ਮਰਦਾਨੇ ਨੇ ਆਖਿਆ, ਗੁਰੂ ਜੀ, ਇਹ ਬੜੀ ਭਾਰੀ ਉਜਾੜ ਹੈ, ਇਹ ਵਪਾਰੀ ਵੀ ਇੱਥੇ ਫਿਰਦਾ, ਕਹਿੰਦੇ ਕੋਈ ਢਾਣੀਆਂ 'ਚ ਕੋਈ ਪਿੰਡਾਂ 'ਚ ਜਾਂਦਾ ਹੈ ਤੇ ਜਾ ਕੇ ਵਪਾਰ ਕਰਦਾ। ਗੁਰੂ ਜੀ ਨੇ ਇਹ ਜਿਹੀ ਕਿਰਪਾ ਕੀਤੀ ਜਿਹਦੇ ਨਾਲ ਵਪਾਰੀ ਦਾ ਵੀ ਉਧਾਰ ਹੋ ਗਿਆ। ਤੇ ਗੁਰੂ ਪਿਆਰਿਓ, ਗੁਰੂ ਜਿਹਦੇ ਤੇ ਵੀ ਹੱਥ ਰੱਖ ਦਿੰਦਾ ਹੈ, ਉਹ ਐਸ ਯੁੱਗ ਦੇ ਵਿੱਚ ਜਿਹੜਾ ਕਲਯੁੱਗ ਦਾ ਯੁੱਗ ਹੈ ਨਾ, ਗੁਰੂ ਦਾ ਧਿਆਨ ਧਾਰਨ ਯੋਗ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨ। ਕਹਿੰਦੇ ਗੁਰੂ ਨੇ ਜਦੋਂ ਜਿਹਦੇ ਤੇ ਕਿਰਪਾ ਕਰਦਾ ਗੁਰਮੁਖਾਂ ਤੇ, ਉਹਨਾਂ ਦੇ ਜਨਮ ਅਤੇ ਮਰਨ ਹੀ ਕੱਟ ਦਿੰਦਾ ਹੈ। ਸਤਿਗੁਰੂ ਸੰਸਾਰ ਦੇ ਜੀਵਾਂ ਨੂੰ ਤਾਰਦੇ ਹੋਏ ਉੱਥੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਹੈ। ਆਸਾ ਮਹੱਲਾ ਪਹਿਲਾ, ਘਰ ਚੌਥਾ ਦੇਵਤਿਆਂ ਦਰਸ਼ਨ ਕੇ ਤਾਈ। ਦੂਖ ਭੂਖ ਤੀਰਥ ਕੀਐ, ਜੋਗੀ ਜਤੀ ਜੁਗਤ ਮੈਂ ਰਹਤੇ। ਕਰ ਕਰ ਭਗਵੈ ਭੇਖ ਪਾਏ, ਤਿਉ ਕਾਰਨ ਸਾਹਿਬਾ ਰੰਗ ਰਤੇ। ਤੇਰੇ ਨਾਮ ਅਨੇਕਾ ਰੂਪ ਅਨੰਤ, ਕਹਿ ਨ ਜਾਈ ਤੇਰੇ ਗੁਣ ਕੇਤੇ। ਰਹਾਉ। ਦਰ ਕਰ ਮਹਿਲਾ ਹਸਤੀ ਘੋੜੇ, ਛੋੜ ਵਲੈਤ ਦੇਸ ਗਾਏ। ਪੀਰ ਪੈਗੰਬਰ ਸਾਲਕ ਸਾਧਕ, ਛੋਡੀ ਦੁਨੀਆ ਥਾਏ ਪਏ, ਸਾਧ ਸਹਿ ਸੁਖ ਰਸ ਕਸ ਤਜੀਅਲੈ। ਕਾਪੜ ਛੋਡੈ ਚਮਟ ਚਮੜ ਲੀਐ। ਦੁਖੀਐ ਦਰਦਵੰਦ ਦਰ ਤੇਰੇ, ਨਾਮ ਰਤੇ ਦਰਵੇਸ਼ ਭਏ। ਖਲੜੀ ਖਪੜੇ ਲੱਕੜੀ ਚਮੜੀ, ਸਿੱਖਾਂ ਸੂਤ ਧੋਤੀ ਕੀਨੇ। ਤੂੰ ਸਾਹਿਬ ਹਉ ਸਾਂਗੀ ਤੇਰਾ, ਪਰਨਵੇ ਨਾਨਕ ਜਾਤ ਕੈਸੀ। ਹੇ ਵਾਹਿਗੁਰੂ, ਤੇਰੇ ਦਰਸ਼ਨ ਵਾਸਤੇ ਜੋਗੀ ਜਤੀ ਤਪੀ ਘਰ ਬਾਰ ਛੱਡ ਕੇ ਦੁੱਖ ਭੁੱਖ ਸਹਾਰਦੇ ਫਿਰਦੇ ਹਨ। ਤੇਰੇ ਦਰਸ਼ਨਾਂ ਵਾਸਤੇ ਅਨੇਕ ਪ੍ਰਕਾਰ ਦੇ ਅਸੀਂ ਕੇਵਲ ਭੋ ਭਰੋਸਾ ਕਰਕੇ ਤੇਰੇ ਦਰ ਤੇ ਆਣ ਕੇ ਤੇਰੇ ਨਾਮ ਦੇ ਜਾਚਕ ਹੁੰਦੇ ਹਨ। ਤੂੰ ਸਭਨਾਂ ਦਾ ਮਾਲਕ ਹੈ, ਐਸੀ ਕੇਵਲ ਤੇਰਾ ਸੁਭਾਗ ਧਾਰਨ ਕਰਦੇ ਹਾਂ। ਕੋਈ ਵੀ ਸਾਧੂ ਸੰਤ ਭਗਤੀ ਤੇ ਬਿਨਾਂ ਤਰ ਨਹੀਂ ਸਕਦਾ। ਭਗਤੀ ਹੀ ਜਿਹੜੀ ਹੈ ਇਹ ਧਰਮ ਦਾ ਮਾਰਗ, ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਜਿਹੜਾ ਇਸ ਜਹਾਜ਼ ਤੇ ਚੜ੍ਹ ਜਾਂਦਾ ਭਾਈ, ਉਸ ਜਹਾਜ਼ ਤੋਂ ਚੜ੍ਹ ਕੇ ਸਤਿਗੁਰੂ ਕਿਰਪਾ ਕਰਦੇ ਨੇ, ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।